ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ ਕਾਲੇ, ਗੱਲ ਸੁਣਾਉਣੀ ਸੀ, ਤੂੰ ਕਿਹਾ ਸੀ ਟਰੱਕਾਂ ਵਾਲੀ, ਹਨਾ?
ਹਾਂਜੀ।
ਬਾਬਾ, ਜਦੋਂ ਅਸੀਂ ਗੁਹਾਟੀ ਨੂੰ ਜਾਂਦੇ ਹੁੰਦੇ ਸੀ, ਹਨਾ, ਕਿਉਂਕਿ ਮੈਂ ਥੋੜ੍ਹੇ ਗੇੜੇ ਲਾਏ ਗਿਣਤੀ ਦੇ ਗੁਹਾਟੀ ਨੂੰ।
ਠੀਕ ਹੈ।
ਜਦੋਂ ਪੁਲ ਟੁੱਟ ਗਏ ਸੀ, ਆਪਾਂ ਡਰ ਗਏ ਸੀ ਬਾਈ, ਆਪਾਂ ਨਹੀਂ ਗਏ।
ਠੀਕ ਹੈ ਜੀ।
ਲਾਸਟ ਗੇੜਾ ਇੱਕ ਉਦੋਂ ਬਾਅਦ ਲਾਇਆ, ਕਿਉਂਕਿ ਸਾਡੇ ਬੰਦੇ ਕੀ ਕਰਦੇ ਸੀਗੇ, ਜਦੋਂ ਅਸੀਂ 3 ਮਹੀਨੇ ਬਾਅਦ ਨਿਕਲੇ ਨਾ ਜੰਗਲ ਚੋਂ, ਇਹਨਾਂ ਨੇ ਕੀ ਕਰਿਆ, ਮਗਰ ਆ ਕੇ ਨਾ ਮੱਥਾ ਟੇਕਿਆ ਐ ਵੀ ਸੱਚੇ ਪਾਤਸ਼ਾਹ, ਅੱਜ ਤੋਂ ਬਾਅਦ ਹਰਾਮ ਦਾ ਉਹ ਜਿਹੜਾ ਇੱਧਰ ਨੂੰ ਆਊਗਾ।
ਹਾਂਜੀ। ਠੀਕ।
ਗੁਹਾਟੀ ਨਹੀਂ ਆਉਂਦੇ। ਅਸੀਂ ਵੀ ਸੁੱਖ ਦਾ ਸਾਹ ਲਿਆ ਵੀ ਦਫਾ ਕਰੋ ਯਾਰ, ਖਹਿੜਾ ਛੁੱਟਿਆ ਇਹੋ ਜਿਹੇ ਥਾਂ ਤੋਂ, ਹਨਾ।
ਹਾਂਜੀ।
ਪਰ ਮੈਨੂੰ ਇਹਨਾਂ ਨੇ ਭੇਜਤਾ, ਕਹਿੰਦੇ ਵੀ ਤੂੰ ਜਾ। ਮੈਂ ਉੱਥੇ ਜੈਪਸਮ ਭਰ ਲਈ ਹਨੂਮਾਨਗੜ੍ਹੋਂ।
ਹਾਂਜੀ।
ਬਰੇਲੀ ਦੀ। ਬਰੇਲੀਓਂ ਮਾਲ ਨਾ ਮਿਲੇ ਪੰਜਾਬ ਦਾ, ਨਾ ਗੁਜਰਾਤ ਦਾ। ਗੁਹਾਟੀ ਦਾ ਇੰਨਾ ਭਾੜਾ ਬਾਬਾ, ਕਿਉਂਕਿ ਗੱਡੀ ਨਾ ਕੋਈ ਜਾਵੇ।
ਠੀਕ ਹੈ ਜੀ।
ਸਮਾਨ ਸੂਹੀ ਬੈਠਾ।
ਠੀਕ ਹੈ ਜੀ।
ਉਧਰੋਂ ਫੋਨ ਲਾਇਆ ਸਾਡੇ ਚੌਧਰੀ ਨੇ, ਪ੍ਰੀਤਮ ਨੇ, ਲੁਹਾਰੇ ਵਾਲੇ ਨੇ, ਟਰਾਂਸਪੋਰਟ ਵਾਲੇ ਨੂੰ। ਕਹਿੰਦਾ ਕਿਵੇਂ ਆ ਮਾਲ ਮੂਲ ਦਾ? ਉਹ ਕਹਿੰਦਾ ਗੁਹਾਟੀ ਦਾ ਆਹ ਰੇਟ ਹੈ। ਮੈਨੂੰ ਕਹਿੰਦਾ ਭਰ ਲਓ, ਐਂ ਕਿਵੇਂ ਸਰੂ? ਕਹਿੰਦਾ ਜਾਣਾ ਹੀ ਪੈਣਾ।
ਠੀਕ ਹੈ ਜੀ।
ਮੈਂ ਕਿਹਾ ਉੱਥੇ ਤਾਂ ਆਪਾਂ ਕਹਿੰਦੇ ਸੀ ਜਾਣਾ ਨਹੀਂ। ਕਹਿੰਦਾ ਨਾ, ਐਂ ਥੋੜ੍ਹੀ ਸਰਦਾ ਹੁੰਦਾ, ਜਾਓ ਜਾਓ। ਆਪ ਤੂੰ, ਮੈਂ ਕਿਹਾ, ਘਰੇ ਆ, ਸਾਨੂੰ ਕਹਿੰਦਾ ਜਾਓ।
ਠੀਕ ਆ।
ਸਾਨੂੰ ਉਹ ਪਿੰਡ ਤੋਂ ਡਰ ਲੱਗੇ ਜਿਹੜੇ ਕੁੱਟੇ ਸੀ, ਮਾਰੇ ਸੀ ਜਿਹੜੇ।
ਹਾਂਜੀ।
ਮੈਂ ਕਿਹਾ ਉਹ ਹੁਣ ਬਦਲਾ ਲੈਣਗੇ।
ਸਹੀ ਗੱਲ ਆ।
ਗੱਡੀਆਂ 'ਚ ਸਿਆਣ ਆ ਗਈ ਬਾਈ। ਉਹਦਾ ਕੁਦਰਤੀ ਪਛਾਣ ਨਹੀਂ ਆਈ, ਸਾਡੀ ਗੱਡੀ ਪਲਟ ਗਈ ਉਸੇ ਪਿੰਡ 'ਚ।
ਉਸੇ ਪਿੰਡ 'ਚ ਜੀ?
ਹਾਂ।
ਉਹ ਤੁਹਾਡੀ।
ਮੈਂ ਕਹਿੰਦਾ ਲੱਤਾਂ ਝਰਨ ਝਰਨ ਕਰਨ ਮੇਰੀਆਂ ਜਾਂਦੇ ਦੀਆਂ ਉਧਰ ਨੂੰ।
ਠੀਕ ਹੈ ਜੀ।
ਠੀਕ ਹੈ, ਇਹ ਬਬਰਾ ਇਹੋ ਜਿਹਾ ਸੀਗਾ, ਰਾਤ ਨੂੰ ਪ੍ਰੀਤਮ ਸਿੰਘ ਟਿਕੀ ਰਾਤੋਂ ਗੱਡੀ ਚੱਕ ਦਿੰਦਾ ਸੀ। ਜੰਗਲ ਵਿੱਚ ਦੀ ਜਾਣ ਦੇਣ ਕਹਿਣਾ ਖੇਡਦੀ।
ਠੀਕ।
ਅਸੀਂ ਸ੍ਰੀ ਰਾਮਪੁਰ ਬਾਰਡਰ ਪਾਰ ਕੀਤਾ ਸ਼ਾਮ ਨੂੰ ਆਹ ਟਾਈਮ।
ਆਹ ਟਾਈਮ ਤੇ।
ਮੈਂ ਕਿਹਾ ਬਾਈ ਲਾਲ ਕੇ ਆਹ ਟਾਈਮ ਗੱਡੀਆਂ ਰੁਕਣ ਲੱਗ ਜਾਂਦੀਆਂ ਸੀਗੀਆਂ ਢਾਬਿਆਂ ਤੇ। ਕਹਿੰਦਾ ਬਸ ਹੁਣ ਬਾਰਡਰ ਪਾਰ ਹੋ ਗਿਆ, ਖਿੱਚੀ ਚੱਲ, ਤੜਕੇ ਖਾਲੀ ਕਰਾਂਗੇ।
ਠੀਕ ਹੈ ਜੀ।
ਮੀਂਹ ਆਖੇ ਤੇਰਾ ਦੇਣਾ ਕੀ ਆ, 10 ਟਾਇਰੀ ਗੱਡੀ, ਰਾਤ ਦਾ ਸਮਾਂ। ਇਹ ਮੂਹਰੇ ਛੇ ਚੱਕੀ ਚਲਾਉਣ ਲੱਗ ਗਿਆ, ਗੀਤਾ ਸੀਗਾ ਲੁਹਾਰੇ ਵਾਲਾ, ਹੁਣ ਫਾਈਨਾਂਸ ਆ ਤੇ ਸਕੂਲ ਆ ਉਹਨਾਂ ਦਾ।
ਠੀਕ ਹੈ ਜੀ।
ਉਹਦੀ ਗੱਡੀ ਚਲਾਉਣ ਲੱਗ ਗਿਆ, ਉਹ ਪੈ ਗਿਆ। ਮੈਂ ਆਪਣੇ ਵਾਲੀ ਗੱਡੀ ਚਲਾਉਣ ਲੱਗ ਗਿਆ, ਮੈਦਾ ਭਰਿਆ ਵਾ ਜੌਹਰਾ ਹਾਟ ਦਾ।
ਹਾਂਜੀ।
ਗੁਰੂਆ ਗੱਡੀ ਨਾ ਪੁਲ ਟੇਢਾ ਏ। ਮੀਂਹ ਪੈਂਦੇ ਚ ਦਿਸਿਆ ਹੈ ਨਹੀਂ ਹਨੇਰੇ ਚ ਮੈਨੂੰ, ਇਹ ਪੁਲ ਚ ਆ ਗਈ, ਐਂ ਹੋ ਗਈ। ਮੈਂ ਕਿਹਾ ਗਈ ਓਏ। ਹਨਾ, ਕੁਦਰਤੀ ਲੰਘ ਗਈ ਬਾਬਾ, ਨਹੀਂ ਗਈ ਸੀ।
ਲੰਘ ਗਈ ਹੈ।
ਹਾਂ।
ਠੀਕ ਆ।
ਤੇ ਗਾਂਹ ਜਾ ਕੇ ਖੜ ਕੇ ਮੈਨੂੰ ਕਹਿੰਦਾ ਕਿਵੇਂ ਆ, ਬੜਾ ਪੁਲ ਗੰਦਾ ਸੀ। ਮੈਂ ਗੰਦੇ ਵਰਗਾ ਗੰਦਾ, ਗੱਡੀ ਪਲਟ ਗਈ ਸੀ, ਬਚ ਗਈ।
ਪੁਲ ਹੀ ਹੈ ਨਹੀਂ ਸੀ।
ਉਹ ਸਪੀਡ ਬਾਹਲੀ ਕਰਕੇ ਲੰਘ ਗਈ।
ਹਾਂ, ਕੁਦਰਤੀ ਲੰਘ ਗਈ।
ਨਹੀਂ, ਮੈਂ ਕਿਹਾ ਗਈ ਸੀ ਬਾਬਾ, ਖੇਡ ਗਈ ਸੀ ਗੱਡੀ ਤਾਂ। ਕਿਉਂਕਿ ਐਂ ਸੀ ਪੁਲ ਯਾਰ ਜਮਾ। ਇੱਕਦਮ ਸਿੱਧੀ ਆਂਦੀ, ਐਂ ਵੱਜਿਆ ਯਾਰ ਗੱਡੀ ਨੂੰ ਝਟਕਾ।
ਇੱਕੇ ਦਮ।
ਹਾਂ, ਤੇ ਬਾਬਾ ਅਸੀਂ ਵੇਖ ਲਾ, ਗੱਡੀ ਉੱਥੇ ਇੱਕ ਮਿੰਟ ਵੀ ਨਹੀਂ ਖੜਿਆ ਕੋਈ ਜਦੋਂ ਗੱਡੀ ਪਲਟੀ ਆ।
ਉੱਥੇ ਖੜਾ ਹੀ ਨਹੀਂ ਕੋਈ।
ਸਾਰੇ ਕਹਿੰਦੇ ਚੱਲ ਗਏ ਟਾਈਮ ਨਾਲ, ਕਹਿੰਦੇ ਅਸੀਂ ਕ੍ਰੇਨ ਭੇਜਦੇ ਆਂ।
ਉਹ ਤੁਹਾਡੀ।
ਕੋਲਾ ਤਾਂ ਮੰਨ ਲਾ ਖਾਲੀ ਹੋ ਗਿਆ ਸੀਗਾ, ਚਾਰੇ ਟਾਇਰ ਤਾਂ ਸੀ।
ਹਾਂਜੀ।
ਉਹ ਤਾਂ ਖਾਲੀ ਕਰਨ ਵਾਲਾ ਕੰਮ ਹੀ ਕੋਈ ਨਹੀਂ ਸੀ।
ਉਹ ਤਾਂ ਨਿਕਲ ਗਿਆ।
ਹਾਂ, ਤਰਪਾਲਾਂ ਪਾਟ ਗਈਆਂ ਸੀ।
ਉਹ ਤਾਂ ਲਾਲਚ ਬੁਰੀ ਬਲਾ ਹੋ ਗਈ ਫਿਰ।
ਤੇ ਸਾਨੂੰ ਛੱਡ ਕੇ ਉੱਠ ਕੇ ਕਹਿੰਦੇ ਤੁਸੀਂ ਗੱਡੀ ਦੀ ਨਿਗਾਹ ਰੱਖਿਓ।
ਉਹ ਤੁਹਾਡੀ।
ਸਾਨੂੰ ਡਾਂਗਾਂ ਫੜਾ ਦਿੱਤੀਆਂ, ਇੱਕ ਕਿਰਪਾਨ ਫੜਾਤੀ। ਮੈਂ ਕਿਹਾ ਮਰਨਾ ਸੀ, ਸਾਨੂੰ ਵੀਲ ਪਾਨਾ ਦਿਓ, ਸਾਨੂੰ ਰਾੜ ਦਿਓ।
ਇਹ ਤਾਂ ਹਾਂ।
ਕਹਿੰਦਾ ਕਿਉਂ? ਮੈਂ ਕਿਹਾ ਜੇ ਮੰਗਣਗੇ ਟਾਇਰ ਟੂਰ ਅਸੀਂ ਖੋਲ ਕੇ ਦੇ ਦਿਆਂਗੇ।
ਹਾਂ।
ਲੈ ਦੱਸ ਅਸੀਂ, ਮੈਂ ਕਿਹਾ ਕਿੱਥੋਂ ਗੱਤਕਾ ਖੇਡਾਂਗੇ ਉਹਨਾਂ ਨਾਲ ਪਤੰਦਰੋ, ਰਾਤ ਨੂੰ ਉਹ ਵੀ ਜੰਗਲ 'ਚ ਹੈ, ਅਸੀਂ ਲੜਾਂਗੇ।
ਠੀਕ ਆ। ਹਾਂ ਹਾਂ।
ਇਹ ਹਜੇ ਤੁਰੇ ਹੀ ਸੀਗੇ, ਮੈਂ ਕਿਹਾ ਆ ਜਾ ਓਏ ਛੋਟੇ, ਮੇਰੇ ਪਿੰਡ ਦਾ ਹੀ ਮੁੰਡਾ, ਮੇਰੇ ਤਾਏ ਦਾ ਹੀ।
ਹਾਂ। ਹਾਂਜੀ।
ਮੈਂ ਕਿਹਾ ਯਾਰ ਮੈਂ ਤਾਂ ਉਹਦਾ ਮਾਰਾ ਰਿਹਾ, ਮੈਂ ਕਿਹਾ ਇਹ ਜਵਾਕ ਨੂੰ ਕੁਛ ਹੋ ਗਿਆ, ਮੈਂ ਕਿੱਥੋਂ ਦਊਂ ਘਰੇ ਜਵਾਬ। ਮੈਂ ਹੀ ਲਿਆਇਆ ਸੀ ਉਹਨੂੰ।
ਹਾਂਜੀ। ਹਾਂਜੀ ਹਾਂਜੀ।
ਮੈਂ ਕਿਹਾ ਆ ਜਾ, ਕੋਈ ਦਰਖਤ ਤੇ ਚੜ੍ਹ ਕੇ ਨੀਵਾਂ ਜਿਹਾ ਵੇਖ ਲਾ, ਕੋਈ ਟੇਢਾ ਜਿਹਾ ਹਨਾ, ਉੱਤੇ ਚੜ੍ਹ ਕੇ ਬਹਿ ਜਾਂਗੇ।
ਉਹ ਤੁਹਾਡੀ।
ਮੈਂ ਕਿਹਾ ਜਾਨਵਰਾਂ ਦਾ ਵੀ ਕੀ ਆ ਬਈ ਜੰਗਲ 'ਚ।
ਇਹੋ ਜਿਹਾ ਭੈੜਾ ਹਾਲ।
ਹਾਂ, ਤੇ ਉੱਥੇ ਜੰਗਲ 'ਚ ਥੱਲੇ ਥੋੜ੍ਹੀ ਬਹਿੰਦੇ ਆ ਕੋਈ, ਦਰਖਤਾਂ ਤੇ ਚੜ੍ਹ ਜਾਂਦੇ ਸੀ।
ਠੀਕ ਹੈ ਜੀ।
ਮੈਂ ਕਿਹਾ ਆਪਾਂ ਵੀ ਕਿਸੇ ਦਰਖਤ ਤੇ ਚੜ੍ਹ ਜਾਓ।
ਠੀਕ ਹੈ ਜੀ।
ਕਹਿੰਦਾ ਬਾਈ ਸ਼ੇਰ ਚੜ੍ਹ ਜਾਂਦਾ ਹੁੰਦਾ ਦਰਖਤ ਤੇ।
ਹੂੰ।
ਮੈਂ ਕਿਹਾ ਜੇ ਉਹ ਆ ਗਿਆ ਫੇਰ ਤਾਂ ਆਣ ਮਿਲੋ ਸੱਜਣੋਂ ਹੀ ਹੋਣੀ ਆ। ਤੇ ਹੈ ਸਾਰਾ ਕੁਛ ਹੀ ਹਾਥੀ ਉੱਥੀ ਉਹਦੇ 'ਚ।
ਉਹ ਜੰਗਲ 'ਚ।
ਹਾਂ, ਜੇ ਰੋਡ ਤੇ ਆ ਜਾਣ ਤਾਂ ਆ ਹੀ ਜਾਣ ਬਾਬਾ। ਜੰਗਲ ਉਹ ਕਿਹੜਾ ਮਾੜੀ ਮੋਟੀ ਗੱਲ ਆ, ਕਈ ਕਿਲੋਮੀਟਰਾਂ 'ਚ ਆਏ ਪਿੱਛੇ ਨੂੰ ਜੰਗਲ ਹੀ ਜੰਗਲ ਆ।
ਠੀਕ ਹੈ ਜੀ। ਜ਼ਿਆਦਾ ਵੱਡਾ। ਠੀਕ ਹੈ ਜੀ।
ਤੇ ਭਾਈ ਅਸੀਂ ਕੀ ਕਰਿਆ, ਅਸੀਂ ਅਜੇ ਲੋਟ ਪੋਟ ਜਿਹੇ ਹੁੰਦੇ ਆ, ਉਧਰੋਂ ਗੱਡੀ ਆਈ ਪੂਰੀ ਗੋਲੀ ਵਾਂਗੂ ਸਾਡੇ ਕੋਲ ਦੀ ਲੰਘ, ਉਹਨੇ ਬ੍ਰੇਕਾਂ ਮਾਰੀਆਂ ਚੀਂ ਕਰਕੇ।
ਹੂੰ।
ਮੈਂ ਕਿਹਾ ਕ੍ਰੇਨ ਆ ਗਈ ਓਏ।
ਕਰੇਨ ਆ ਗਈ।
ਜਦੋਂ ਵੇਖਿਆ ਕ੍ਰੇਨ, ਉਹ ਕਹਿੰਦਾ ਜਲਦੀ ਕਰੋ ਜਲਦੀ ਕਰੋ।
ਹੂੰ।
ਕ੍ਰੇਨ ਵਾਲਾ ਵੀ ਡਰੇ, ਆਪਦਾ ਲੋਕਲ ਏਰੀਆ, ਅਰੇ ਯਾਰ ਜੰਗਲ ਮੇ ਹੈ ਯਾਰ, ਇਸ ਟਾਈਮ ਬਹੁਤ ਗਲਤ ਹੈ ਯਾਰ, ਜਲਦੀ ਕਰੋ।
ਉਹ ਵੀ। ਹੂੰ। ਹੂੰ।
ਤੇ ਮੈਂ ਟੋਚਨ ਪਾਇਆ, ਉਹਨਾਂ ਨੇ ਗੱਡੀ ਸਿੱਧੀ ਕਰੀ।
ਹੂੰ।
ਜਦੋਂ ਅਸੀਂ ਗੱਡੀ ਸਿੱਧੀ ਕਰਕੇ ਜਦੋਂ ਪਾਈ ਗਏ ਟੋਚਨ ਖਿੱਚਣ ਨੂੰ, ਫੇਰ ਪਲਟ ਜੇ, ਫੇਰ ਸਿੱਧੀ ਕਰਕੇ ਫੇਰ ਪਲਟ ਜੇ।
ਫੇਰ ਪਲਟ ਗਏ। ਉਹ ਤੁਹਾਡੀ।
ਉਹ ਮੈਂ ਕਿਹਾ ਯਾਰ ਹੁਣ ਇੱਥੇ ਕਿਹੜਾ ਕੁਛ ਲੰਘਣਾ ਹੈਗਾ ਯਾਰ, ਤੁਸੀਂ ਵੱਡਾ ਟੋਚਨ ਕੱਢੋ ਜਾਂ ਕੋਈ ਰੱਸੇ ਪਾਓ, ਬਾਡੀ ਨੂੰ ਪਾ ਕੇ ਰੋਡੋਂ ਪਾਰ ਦਰਖਤ ਨਾਲ ਬੰਨ੍ਹ ਦਿਓ, ਪਲਟੂ ਕਿਵੇਂ?
ਹੂੰ। ਹਾਂ।
ਕਹਿੰਦਾ ਕੋਈ ਰੱਸੇ ਮੇ ਅੜ ਜੇ, ਰਾਤ ਕਾ ਸਮਾਂ। ਮੈਂ ਕਿਹਾ ਤੇ ਆਊ ਕੌਣ ਜੰਗਲ 'ਚ, ਕਿਹਨੇ ਆਉਣੇ ਹੀ ਆਪਾਂ ਹੀ ਹੈ।
ਆਊ ਕੌਣ ਇੱਥੇ? ਸਹੀ ਗੱਲ ਆ।
ਉਹੀ ਗੱਲ ਸੀ, ਉਵੇਂ ਬੰਨੇ ਤੇ ਗੱਡੀ ਛੱਡ ਕੇ ਚੜ੍ਹ ਗਈ। ਚੜ੍ਹ ਕੇ ਉਹਨਾਂ ਨੇ ਮਗਰ ਪਾ ਕੇ ਮੂਹਰੋਂ ਕ੍ਰੇਨ ਦੀ ਚੱਕਤੀ ਗਰਨ ਕਰਕੇ, ਅਸੀਂ ਆਪਦੀ ਗੱਡੀ 'ਚ ਬਹਿ ਗਏ, ਉਹਨਾਂ ਨੇ ਭਜਾਤੀ।
ਠੀਕ ਹੈ ਜੀ। ਗੱਡੀ ਟੁੱਟ ਗਈ ਸੀ ਬਾਬਾ ਫਿਰ?
ਹਾਂ, ਉਹਨੇ ਭਜਾਤੀ ਜਾ ਕੇ ਪ੍ਰਧਾਨ ਦਾ ਹੋਟਲ ਸੀ ਗੁਰਦੁਆਰੇ ਵਾਲੇ ਦਾ, ਅੰਸੀ ਮਾਰੇ ਉਹਦੇ ਲਾਤੀ ਹੋਟਲ ਤੇ।
ਉਹ ਤੁਹਾਡੀ। ਹੂੰ।
ਤੇ ਚੁੱਪ ਕਰਕੇ ਜਾ ਕੇ ਅਸੀਂ ਆਦਾ ਪੈ ਗਏ ਉੱਥੇ। ਸਵੇਰੇ ਕੰਮ ਕਰਾਇਆ, ਤੀਜੇ ਦਿਨ ਉੱਥੇ ਭਰਨਾ ਕੋਲਾ, ਫੇਰ ਲੇਬਰ ਸੱਦੀ ਉਸੇ ਪਿੰਡ ਦੀ ਲੇਬਰ।
ਉਸੇ ਪਿੰਡ ਦੀ।
ਮੈਂ ਕਿਹਾ ਮੂੰਹ ਜੇ ਲੁਕੋ ਲਿਓ ਸਾਲਿਓ, ਜੇ ਪਛਾਣ ਲਿਆ ਨਾ ਬੱਕੀਆਂ ਬਹੁਤ ਦੇਰ ਨੇ ਵੀ ਉਹੀ ਆ ਗਏ ਯਾਰ, ਨੱਪ ਲਓ।
ਰੋਟੀ ਨੀ ਲੰਘ ਦੇਣੀ ਬਾਬਾ ਤੁਹਾਡੇ।
ਹਾਂ ਬਾਬਾ, ਸ਼ਰਾਰਤਾਂ ਵਾਲੀਆਂ ਕਰਦੇ ਹੁੰਦੇ ਸੀ ਅਸੀਂ। ਪੁਲਿਸ ਮੂਹਰੇ ਹੁੰਦੀ ਸੀ ਐਂ ਡਾਂਗਾਂ ਲੈ ਕੇ, ਅਸੀਂ ਐਂ ਗੱਡੀ ਕਿਤੇ ਐਂ ਕਰਕੇ ਉਹਦੇ ਵੱਲ ਨੂੰ, ਕਿਤੇ ਐਂ ਕਰਕੇ ਉਹਦੇ ਵੱਲ ਨੂੰ, ਡਰਾ ਕੇ ਨਿਕਲਣਾ।
ਠੀਕ। ਹੂੰ। ਡਰਾ ਕੇ ਹੈਂ।
ਤੇ ਜਲ ਭਾਈ ਪੈਂਦਾ ਆਪਣਾ ਜਲਕਬਾੜੀ।
ਹਾਂ।
ਚੁਰਾਹਾ ਪੈਂਦਾ।
ਠੀਕ ਆ।
ਐਂ ਜੇ ਮੈਂ ਨਾਂ ਭੁੱਲ ਗਿਆ ਉਹਦਾ ਪੂਰਾ ਪ੍ਰੋਪਰ। ਉੱਥੋਂ ਜੋਰਹਾਟ ਨੂੰ ਨਿਕਲ ਜਾਂਦੇ ਆ, ਗੁਹਾਟੀ ਨੂੰ ਨਿਕਲ ਜਾਂਦੇ ਆ। ਉਹ ਛੋਟਾ ਜਿਹਾ ਚੌਂਕ ਜਿਹਾ ਸੀ, ਉੱਥੇ ਰਾਤ ਨੂੰ ਪੁਲਿਸ ਵਾਲਾ ਆਏ ਮੂਹਰੇ ਡਾਂਗ ਲੈ ਕੇ ਆਏ ਹੋਇਆ ਜਦੋਂ ਹਨਾ, ਮੈਂ ਗੱਡੀ ਐਂ ਕਰਤੀ, ਸਾਲੇ ਦੀਆਂ ਲੱਤਾਂ ਚੌੜੀਆਂ ਹੋ ਗਈਆਂ। ਉੱਥੇ ਹੀ ਬਹਿ ਗਿਆ।
ਉੱਥੇ ਹੀ ਬਹਿ ਗਿਆ।
ਲੱਤਾਂ ਚੌੜੀਆਂ ਹੋ ਗਈਆਂ, ਗੱਡੀ ਰੁਕੇ ਨਾ।
ਗੱਡੀ ਰੁਕੇ ਨਾ।
ਮਸਾਂ ਰੁਕੀ ਗੱਡੀ, ਜਮਾ ਉੱਤੇ ਬ੍ਰੇਕਾਂ ਮਾਰ ਮਾਰ ਜਮਾ ਉਹਦੇ ਉੱਤੇ।
ਉਹ ਤੁਹਾਡੀ।
ਬਾਬਾ ਲਤੜ ਦੇਣਾ ਸੀ ਮੈਂ। ਉਹ ਪਾਸੇ ਹੋ ਗਿਆ ਨਾ ਤਾਂ ਮੈਥੋਂ ਗੱਡੀ ਤੁਰੇ ਤੇ ਨਾ ਉਹ ਬਾਈ ਬਾਰੀ ਨੂੰ ਹੱਥ ਪਾਵੇ, ਐ ਕਰੀ ਜਾਵੇ ਐ।
ਹਿੱਲੇ। ਉਹ ਤੁਹਾਡੀ।
ਥੋੜਾ ਸਾ ਕਹਿੰਦਾ ਧਿਆਨ ਰੱਖਿਆ ਕਰੋ ਯਾਰ। ਮੈਂ ਕਿਹਾ ਤੇ ਤੇਰਾ ਵੀ ਧਿਆਨ ਰੱਖਣ ਦਾ ਕੰਮ ਸੀ।
ਤੇ ਬੋਲਿਆ ਹੀ ਨਾ ਜਾਵੇ ਉਹਦਾ ਤਾਂ।
ਲਤੜਦਾ ਸੀ ਮੈਂ ਕਿਹਾ ਮਿੰਟ ਚ ਤੈਨੂੰ। ਤੇ ਅਸੀਂ ਆਰਾਮ ਨਾਲ ਤੁਰ ਕੇ, ਸਾਨੂੰ ਬੁਲਾਇਆ ਹੀ ਨਹੀਂ।
ਠੀਕ ਹੈ ਜੀ। ਬੁਲਾਇਆ ਹੀ ਨਹੀਂ।
ਨਾ ਉਹਨੇ ਕਿਹਾ ਬਚ ਗਈ ਜਾਨ, ਬਚੀ ਤੋਂ ਲੱਖੋਂ ਪਾਏ।
ਠੀਕ ਹੈ ਜੀ।
ਜਾਣ ਦੇ ਪਰਾਂ ਦਫਾ ਹੋਣ ਦੇ, ਗਏ ਤਾਂ ਗਏ।
ਹਾਂਜੀ।
ਬਹੁਤ ਵਾਰੀ ਐਂ ਹੁੰਦਾ ਸੀਗਾ ਕੇਰਾਂ ਇੱਕ ਗੱਡੀ ਵਾਲੇ ਭਾਈ ਉੱਥੇ ਕੋਈ ਬੁੜੀ ਬਿਠਾ ਲਿਆਏ।
ਹਾਂਜੀ।
ਰਾਤ ਨੂੰ ਉਹ ਦਾਰੂ ਨਾਲ ਰੱਜੀ ਵੀ।
ਠੀਕ ਹੈ। ਬੁੜੀ।
ਹਾਂ, ਇੰਨੀ ਮੋਟੀ। ਤੇ ਉਹ ਸੌਂ ਗਈ ਗੱਡੀ 'ਚ ਬਾਈ, ਉਤਰੇ ਨਾ।
ਠੀਕ ਆ। ਠੀਕ ਆ।
ਉਹ ਕਹਿੰਦੇ ਯਾਰ ਪੁਲਿਸ ਆ ਗਈ ਤਾਂ ਯਾਰ ਸਾਲਾ ਸਿਆਪਾ ਪੈ ਜੂ।
ਹੂੰ।
ਜਿਹੜਾ ਬਿਠਾ ਕੇ ਲਿਆਇਆ ਉਹ ਮਰੇੜਾ ਜਾ ਤੇ ਉਹ ਉਹਦੇ ਨਾਲ ਦੇ ਤਾਂ 10 ਬਣਾ ਲਾ ਭਲਾ, ਉਹਦੇ ਚੋਂ ਇੰਨੀ ਭਾਰੀ।
ਉਹ ਇੰਨੀ ਭਾਰੀ।
ਸਾਨੂੰ ਕਹਿੰਦਾ ਯਾਰ ਬਾਈ ਯਾਰ ਆਹ ਗੱਲ ਆ, ਕਹਿੰਦਾ ਉੱਥੋਂ ਬਹਿ ਗਈ ਯਾਰ, ਹੁਣ ਕਹਿੰਦਾ ਪੈ ਗਈ ਯਾਰ, ਕਹਿੰਦਾ ਉਤਰਦੀ ਨਹੀਂ ਯਾਰ।
ਉਹ ਤੁਹਾਡੀ।
ਰਾਤ ਦੇ 10 ਵਜੇ।
ਹਾਂਜੀ।
ਇੱਕ ਕਹਿੰਦਾ ਪੁਲਿਸ ਨੂੰ ਦੱਸ ਕੇ, ਮੈਂ ਕਿਹਾ ਪਰਚਾ ਇਹ ਤੇ ਹੀ ਹੋਊ ਵੀ ਤੂੰ ਜਨਾਨੀ ਕਿਵੇਂ ਬਿਠਾਈ ਗੱਡੀ 'ਚ।
ਪਰਚੇ।
ਮੈਂ ਕਿਹਾ ਇਹ ਕੰਮ ਤੋਂ ਬਚੋ ਹੁਣ, ਇਹਦਾ ਇੰਤਜ਼ਾਰ ਕਰੋ ਵੀ ਕਦੋਂ ਉੱਠੂਗੀ।
ਹੂੰ। ਹੂੰ।
ਉਹਦੇ ਸਰਾਣੇ ਬੈਠੇ ਬੋਰਨਟ ਤੇ ਆਏ, ਨਿੰਬੂ ਪਿਆਈਏ ਇਹਨੂੰ।
ਠੀਕ ਆ।
ਮੈਂ ਕਿਹਾ ਕਿ ਭੂਆ ਦੀ ਕੁੜੀ ਐ ਸਾਲਿਓ, ਮੈਂ ਕਿਹਾ ਇਹਨੂੰ ਮਾੜੀ ਸੁਰਤ ਆਉਂਦੀ, ਤਿੰਨ ਮਾਰੋ ਥੱਪੜੇ, ਥੱਲੇ ਲਾਓ ਇਹਨੂੰ।
ਇੰਨੀ। ਹੂੰ।
ਚਾਰਾਂ ਜਣਿਆਂ ਨੇ ਫੜ ਕੇ ਲਾਹੀ ਉਹ।
ਓਹੋ ਹੈਂ।
ਹਾਂ, ਏ ਕਹਿੰਦੀ ਕੋਈ ਗਲਤ ਕੰਮ ਤਾਂ ਨਹੀਂ ਹੁਆ।
ਭੈੜੀ ਹੋਈ।
ਮੈਂ ਕਿਹਾ ਜਾ ਪਰਾਂ, ਇੱਥੇ ਲੱਤਾਂ ਕੰਬੀ ਜਾਂਦੀਆਂ ਤੇਰੇ ਸੁੱਤੀ ਪਈ ਉਹ ਸਾਡੀਆਂ, ਵੀ ਆ ਕਿੱਥੋਂ ਗਈ ਬਲਾ ਇਹ।
ਹੂੰ। ਹੂੰ।
ਉੱਥੇ ਗਾਂਧੀ ਬਾਬੂ ਦੀ ਚੜ੍ਹਾਈ ਹੁੰਦੀ ਸੀ।
ਕਿਹਦੀ?
ਗਾਂਧੀ ਬਾਬੂ।
ਠੀਕ ਹੈ ਜੀ।
ਕੱਲਾ ਇੱਕ ਗਾਂਧੀ ਬਾਬੂ ਸੀ ਸਰਦਾਰ, ਜਿਹੜਾ ਨਕਸਲੀਆਂ ਨਾਲ ਪੰਗੇ ਲੈਂਦਾ ਸੀ ਬਾਈ, ਸਿੱਧਾ ਹੀ।
ਹਾਂਜੀ। ਉਹ ਹੁੰਦਾ ਜੀ। ਠੀਕ ਹੈ ਜੀ।
ਟ੍ਰੇਨ ਆਹ ਕੋਲੇ ਵਾਲੀ ਉਹ ਭਰਦਾ ਸੀ। ਨਹੀਂ ਨਕਸਲੀ ਕਹਿੰਦੇ ਅਸੀਂ ਭਰਨੀ ਆ, ਭਰ ਨਹੀਂ ਦਿੰਦੇ ਕਿਸੇ ਨੂੰ।
ਠੀਕ।
ਉਹ ਜੱਟ ਅੜ ਕੇ ਭਰਦਾ ਸੀ।
ਭੈੜਾ ਸੀ ਫਿਰ ਬੰਦਾ।
ਹਾਂ, ਅਸੀਂ ਉਹਦੀ ਟਰਾਂਸਪੋਰਟ 'ਚ ਪਏ ਭਰਾਵਾ ਤੇ ਉਹ ਆ ਗਏ ਨਕਸਲੀ।
ਹੂੰ।
ਬਾਬਾ ਕਿਰਪਾਨਾਂ ਉਹਨਾਂ ਦੇ ਕੋਲੇ, ਖੰਡੇ ਹਨਾ, ਉਹੋ ਜਿਹੇ ਹੋਰ ਹੀ ਤਰ੍ਹਾਂ ਦੇ।
ਹਾਂਜੀ।
ਉਹਨਾਂ ਨੇ ਲਾ ਕੇ ਚਲਾਤਾ ਕੰਮ ਠਾ ਠਾ। ਇੱਕ ਸਾਡੇ ਨਾਲ ਮੇਜਰ ਹੁੰਦਾ ਸੀਗਾ ਯਾਰ, ਉਹਦਾ ਅੰਮ੍ਰਿਤ ਛਕਿਆ ਹੁੰਦਾ ਸੀਗਾ ਤੇ ਚਿਲਕਣਾ ਜਿਹਾ ਗਾਤਰਾ ਪਾਇਆ ਹੁੰਦਾ ਸੀ ਉਹਦੇ, ਚੂੜ ਚੱਕਦਾ ਸੀ, ਖਣੀ ਕਿੱਥੋਂ ਦਾ ਸੀ, ਇਸੇ ਪਿੰਡਾਂ ਦਾ ਸੀ ਉਹ।
ਠੀਕ ਆ। ਹਾਂ। ਹੂੰ। ਹੂੰ।
ਤੇ ਉਹਨੂੰ ਖਣੀ ਮੈਂ ਕੀ ਕਹਿੰਦਾ ਹੁੰਦਾ ਸੀ ਮਜ਼ਾਕ 'ਚ ਹਨਾ, ਉਹ ਕੰਧ ਨਾਲ ਲੱਗਿਆ ਖੜਾ ਏ, ਉਹਦੇ ਕੋਲ ਦੀ ਜਾਣ ਕਿਰਪਾਨਾਂ ਖੰਡੇ।
ਹਾਂਜੀ। ਹੂੰ।
ਮੈਂ ਕਿਹਾ ਤੂੰ ਇੱਧਰ ਆ ਜਾ, ਕਹਿੰਦਾ ਇੱਧਰ ਆਉਣ ਨੂੰ ਮੇਰਾ ਵੀ ਜੀ ਕਰਦਾ, ਕਹਿੰਦਾ ਮਾਰਨਗੇ ਯਾਰ।
ਹੂੰ।
ਬਾਬਾ ਪੱਖੇ ਤੱਕ ਵੱਢਤੇ ਉਹਨਾਂ ਨੇ।
ਇੰਨੀ ਭੈੜੀ ਕੀਤੀ।
ਹਾਂ, ਜਾਂਦੇ ਹੋਏ ਨੇ ਇੱਕ ਉਹਦੇ ਛੱਡਿਆ ਚਿੱਤੜਾਂ ਤੇ ਬਈ, ਉਹ ਡਿੱਗ ਪਿਆ ਬਿੱਟ ਤੇ ਮਾਰ ਕੇ ਜੀ, ਕਹਿੰਦਾ ਹਾਏ ਮਰ ਗਿਆ।
ਇੱਕ ਹੀ ਛੱਡੀ।
ਇੱਕ ਹੀ ਛੱਡੀ ਉਹਨਾਂ ਨੇ ਇਕੱਲੇ ਦੇ ਉਹਦੇ, ਉਹਨੂੰ ਹਸਪਤਾਲ ਲੈ ਜਾਣਾ ਪਿਆ।
ਠੀਕ ਹੈ ਜੀ।
ਹਾਂ, ਇੰਨੇ ਜ਼ੋਰ ਨਾਲ ਮਾਰੀ ਬਾਬਾ, ਚਿੱਤੜ ਵੜਤੇ ਸੀ ਉਹਦੇ।
ਮਸਾਂ ਬਚਿਆ ਉਹ।
ਠੀਕ ਹੈ।
ਤੇ ਫੇਰ ਵੇਖ ਲਾ ਵੀ ਉਹ ਬੰਦਾ ਉਹਨਾਂ ਦੇ ਕਾਬੂ ਨਹੀਂ ਆਇਆ।
ਉਹ ਬੰਦਾ ਜੀ।
ਹਾਂ, ਉਹ ਐਡਾ ਸ਼ੈਤਾਨ ਸੀ, ਉਹਨੇ ਮਤਲਬ ਵੀ ਜੇ ਆਪਦੀ ਗੱਡੀ ਉਹਨੇ ਜਾਣਾ ਰੋਡ ਤੇ, ਗਾਂਧੀ ਬਾਬੂ ਚੱਲਿਆ।
ਹਾਂਜੀ। ਹਾਂਜੀ।
ਗਾਂਧੀ ਬਾਬੂ ਆਏ ਨਹੀਂ, ਪੁਲਿਸ ਦੀ ਸਿਕਿਉਰਿਟੀ ਵੀ ਸੀ ਨਾਲ, ਪਰ ਗਾਂਧੀ ਬਾਬੂ ਆਪਦੀ ਗੱਡੀ 'ਚ ਨਹੀਂ ਬਹਿੰਦਾ ਸੀ, ਕਿਸੇ ਨੂੰ ਪਤਾ ਹੀ ਨਹੀਂ ਕਿਹੜੀ ਗੱਡੀ 'ਚ ਜਾਣਾ ਉਹਨੇ।
ਉਹਨੇ ਜੀ।
ਹਾਂ, ਉਹ ਐਡਾ ਸ਼ੈਤਾਨ ਸੀ, ਉਹਨੇ ਕਾਫਲਾ ਜਿਹੜਾ ਪੁਲਿਸ ਮਿਲੀ ਸੀ ਨਾਲ ਉਹਨੂੰ, ਉਹ ਤੇ ਗੱਡੀ ਆਪਦੀ ਤੋਰ ਦੇਣੀ ਹੈ, ਆਪ ਉਹਨੇ ਅੰਡਰਗਰਾਉਂਡ ਹੋ ਜਾਣਾ ਗੱਡੀ 'ਚ, ਆਪ ਉਹਨੇ ਕੋਈ ਸੜੀ ਜੀ ਗੱਡੀ ਲੈ ਕੇ ਇਕੱਲੇ ਨੇ ਜਾਣਾ।
ਹੂੰ। ਹੂੰ, ਕਿਸੇ ਤੇ ਵਿਸ਼ਵਾਸ ਨਹੀਂ ਕਰਦਾ ਸੀ।
ਨਾ, ਇਕੱਲੇ ਨੇ ਲੰਘ ਜਾਣਾ ਬਾਬਾ, ਉਹਨੂੰ ਪਤਾ ਹੀ ਨਹੀਂ ਲੱਗਣਾ ਕਿਸੇ ਨੂੰ ਵੀ ਕਿੱਧਰ ਦੀ ਲੰਘ ਗਿਆ। ਆਈਂ ਵਿਚਾਰਾ ਡਰਾਈਵਰ ਸੀ ਉਹਦਾ, ਉਹ ਤੇ ਫਾਇਰਿੰਗ ਹੋ ਗਈ।
ਠੀਕ। ਹੂੰ। ਉਹ ਤੁਹਾਡੀ।
ਉਹਨਾਂ ਨੇ ਕਿਹਾ ਗਾਂਧੀ ਬਾਬੂ ਆ ਗਿਆ, ਡਰਾਈਵਰ ਮਾਰਿਆ ਗਿਆ।
ਹੂੰ।
ਤੇ ਆਪ ਤਾਂ ਹੈ ਹੀ ਨਹੀਂ ਸੀ ਵਿੱਚ, ਆਪ ਤਾਂ ਹੋਰ ਗੱਡੀ 'ਚ ਆਉਂਦਾ ਸੀ ਬਾਬਾ।
ਮਾੜਾ। ਆਪ ਹੈ ਨਹੀਂ ਸੀ।
ਉਹ ਯਾਰ ਇੱਕ ਡਰਾਈਵਰ ਦਾ ਨੁਕਸਾਨ ਕਰ ਗਏ, ਉਹਦੇ ਦਾ ਨਹੀਂ, ਉਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾ ਲਿਆ ਵੀ ਆਪਾਂ ਕਹਿੰਦੇ ਨਕਸਲੀ ਆਏ ਆ ਫਲਾਨਾ ਹਨਾ, ਉਹਦਾ ਬਾਲ ਵਿੰਗਾ ਨਹੀਂ ਕਰ ਸਕੇ ਬੰਦੇ।
ਠੀਕ ਹੈ। ਹੂੰ।
ਉਹ ਕਹਿੰਦਾ ਅਸੀਂ ਵੀ ਸਰਦਾਰ ਆ ਪੁੱਤ, ਲੋਟ ਆਉਣ ਵਾਲੇ ਹੈ ਨਹੀਂ।
ਠੀਕ ਹੈ ਜੀ।
ਹਿਸਾਬ ਲਾ ਲਾ ਤੂੰ, ਬੰਦੇ ਨੇ ਯਾਰ ਐਡੀ ਰੱਖ ਦਿਖਾਈ ਯਾਰ।
ਸਰਦਾਰ।
ਕਈ ਵਾਰੀ ਬੰਦਾ ਡਾਊਨ ਹੋ ਕੇ ਫੇਰ ਉੱਠ ਖੜਿਆ ਉਹ।
ਹਾਂਜੀ।
ਦੇਖ ਲਾ ਉੱਥੇ ਪੈਸਾ ਕਿਹੜਾ ਥੋੜਾ ਚੱਲਦਾ ਉਹ ਪੁਲਿਸ ਨੂੰ ਬਈ, ਹੈਂ, ਅੰਨਾ ਰੁਪਈਆ ਧੱਕਦਾ ਸੀ ਅਗਲਾ, ਫੇਰ ਹੀ ਜਾ ਕੇ ਪੰਜਾਬੀ ਦੀ ਕਦਰ ਕਰਦੇ ਆ, ਉਹ ਨਹੀਂ ਕਿੱਥੋਂ ਕਰਦੇ ਹੈਗੇ ਬਈ।
ਬਹੁਤ ਜ਼ਿਆਦਾ ਜੀ। ਹਾਂਜੀ। ਹਾਂ, ਫੇਰ ਹੀ ਕਰਦੇ ਜੀ।
ਠੀਕ ਆ ਨਾ ਬਈ।
ਹੂੰ।
ਅਸੀਂ ਨਾ ਕੀ ਕਰਿਆ, ਜਦੋਂ ਉੱਥੋਂ ਆ ਗਿਆ ਉਹ ਫੇਲ ਹੋ ਗਿਆ, ਫੇਲ ਹੋ ਕੇ ਆ ਕੇ ਉਹਨੇ ਗੁਜਰਾਤ 'ਚ ਆਪਦਾ ਕੰਮ ਚਲਾਇਆ ਦੁਬਾਰਾ।
15 ਮਿੰਟ। ਹੂੰ।
ਤੇ ਗੁਜਰਾਤ 'ਚ ਉਹਨੇ ਫੁੱਲ ਲੋਨ ਤੇ ਗੱਡੀਆਂ ਸਿੱਟੀਆਂ, ਪਤਾ ਕਿੰਨੀਆਂ ਗੱਡੀਆਂ ਪਾਈਆਂ?
ਹਾਂਜੀ।
ਘੱਟ ਤੋਂ ਘੱਟ 100 ਗੱਡੀ,
ਹੂੰ।
100 ਗੱਡੀ ਇਕੱਠੀ ਲੋਨ ਤੇ ਪਾਤੀ ਪੂਰੇ ਤੇ,
ਉਹ ਤੁਹਾਡੀ ਜੀ।
ਫੁੱਲ ਲੋਨ ਤੇ ਪਾ ਕੇ ਕਹਿੰਦਾ ਵੀ ਚਲਾਓ, ਕੋਈ ਕਿਸ਼ਤ ਨਹੀਂ ਭਰੀ।
ਠੀਕ ਹੈ ਜੀ।
ਠੀਕ ਹੈ, ਤੇ 4-4 ਮਹੀਨੇ 5-5 ਮਹੀਨੇ ਚਲਾਈਆਂ। ਜਦੋਂ ਕੰਪਨੀ ਕਹਿੰਦੀ ਆਏ ਆ ਜਾਓ ਆ, ਕਹਿੰਦਾ ਫੜ ਲਓ।
ਵੜ ਲਓ।
ਇੰਨੀਆਂ ਗੱਡੀਆਂ ਨੇ 4 ਮਹੀਨੇ ਪੰਜਾਂ 'ਚ ਕਮਾਈ ਕਿੰਨੀ ਦਿੱਤੀ ਹੋਊ ਬਾਬਾ, ਸੋਚ।
ਬਹੁਤ ਜ਼ਿਆਦਾ ਜੀ।
ਮੁੜ ਕੇ ਫੜਾਤੀਆਂ, ਕਹਿੰਦਾ ਫੜ ਲਓ। ਮੁੜ ਕੇ ਨਗਦਾਂ ਦੀਆਂ ਲਿਆਇਆ ਆਪਦੀਆਂ 10-12, ਹਾਂ 10-12 ਗੱਡੀਆਂ ਪਾਈਆਂ ਉਹਨੇ ਨਗਦਾਂ ਦੀਆਂ।
ਬਾਅਦ ਚ ਨਗਦਾਂ ਦੀਆਂ ਲਿਆਇਆ।
ਫੇਰ ਉੱਠ ਖੜਿਆ ਬਾਬਾ।
ਠੀਕ ਹੈ।
ਫੇਰ ਗਾਂਧੀ ਬਾਬੂ ਗੁਜਰਾਤ ਚ ਹੋਣ ਲੱਗ ਗਏ।
ਦਿਮਾਗੀ ਸੀ ਫਿਰ ਤਾਂ ਬੰਦਾ ਪੂਰਾ ਜੀ।
ਹਾਂ, ਕਿਉਂਕਿ ਨਾਂ ਹੁੰਦਾ ਸੀਗਾ, ਜਿਵੇਂ ਕਿ ਤਾਰੀ ਬਾਬਾ ਰਾਮਪੁਰੇ ਆ,
ਹਾਂਜੀ। ਹਾਂਜੀ।
ਉਹਦਾ ਨਾਂ ਸੀ, ਉਹਦੇ ਨਾਂ ਕਰਕੇ ਮੇਰਾ ਗੁਜਰਾਤ ਵਾਲਾ ਹੋਟਲ ਚੁਕਾਇਆ ਸੀ ਪੁਲਿਸ ਨੇ। ਉਹਨਾਂ ਨੇ ਕਿਹਾ ਵੀ ਇਹ ਤਾਰੀ ਬਾਬਾ ਉਹ ਆ।
ਠੀਕ ਹੈ।
ਉਹ ਤਾਰੀ ਬਾਬੇ ਦਾ ਕੰਮ ਹੁੰਦਾ ਸੀ, ਗੱਡੀਆਂ ਓਵਰਲੋਡ ਲੈ ਕੇ ਆਉਂਦਾ ਸੀ ਆਪਦੀਆਂ ਮੂਹਰੇ ਕਾਰ ਲਾ ਕੇ,
ਠੀਕ ਹੈ। ਹਾਂਜੀ।
ਤੇ ਚੋਰ ਰਾਹਾਂ 'ਚ ਦੀ ਆਉਂਦਾ ਸੀ ਤੇ ਪੁਲਿਸ ਰੋਕਦੀ ਸੀ, ਆਰਟੀਓ ਰੋਕਦੇ ਸੀ ਉਹਨੂੰ, ਉਹ ਰੁਕਦਾ ਨਹੀਂ ਸੀ ਬਾਬਾ।
ਹਾਂ। ਉਹ ਜੀ।
ਹਾਂ, ਗੱਡੀਆਂ ਉਹਨੇ ਕਹਿਣਾ ਵੀ ਧੱਕੀ ਆਓ ਮੇਰੇ ਮਗਰ ਬਸ।
ਐਡਾ ਭੈੜਾ।
ਹਾਂ, ਗੁਜਰਾਤ 'ਚ ਉਹਨੇ ਕਹਿਣਾ ਦੱਬੀ ਆਓ ਯਾਰ, ਮੈਂ ਹੈਗਾ ਮੂਹਰੇ, ਬੇਫਿਕਰ ਰਹੋ ਤੁਸੀਂ।
ਠੀਕ ਹੈ ਜੀ। ਠੀਕ ਹੈ ਜੀ।
ਪੁਲਿਸ ਨਾਲ ਟੱਕਰ ਹੋ ਗਈ ਬਾਬਾ, ਆਰਟੀਓ ਨਾਲ ਗੋਲੀ ਚਲਾਤੀ।
ਉਹ ਬੰਦੇ ਨੇ।
ਹਾਂ, ਭੱਜ ਗਏ ਆਰਟੀਓ।
ਗੱਡੀਆਂ ਹੀ ਲੈ ਗਿਆ ਕੱਢ ਕੇ, ਕਾਰ ਫੜ ਲਈ ਗਾਂਹ ਉਹਨਾਂ ਨੇ ਘੇਰਾ ਘੂਰਾ ਪਾ ਕੇ ਨਾਕਾ ਲਾ ਕੇ ਪਰਚਾ ਹੋ ਗਿਆ ਉੱਥੇ।
ਹਾਂਜੀ, ਠੀਕ ਹੈ। ਹਾਂਜੀ।
ਫਿਰ ਅੰਦਰ ਰਿਹਾ, ਫਿਰ ਜ਼ਮਾਨਤ ਹੋਈ।
ਠੀਕ ਹੈ ਜੀ।
ਉਹਦਾ ਕਰਕੇ ਜਦੋਂ ਮੈਂ ਹੋਟਲ ਕਰਿਆ, ਉਹ ਕਹਿੰਦੇ ਵੀ ਆਰਟੀਓ ਕਹਿੰਦਾ ਵੀ ਮੈਂ ਆਰਟੀਓ ਨਾਲ ਲੜ ਪਿਆ, ਕਿਉਂਕਿ ਹਰੇਕ ਟਰੱਕ ਵਾਲਾ ਕਹਿ ਜਾਂਦਾ ਸੀ ਉਹਨਾਂ ਨੂੰ, ਕਹਿੰਦਾ ਥੋੜੇ ਦਿਨ ਰੁਕ ਜਾਓ, ਟਾਇਰ ਲੱਗ ਲੈਣ ਦਿਓ ਤੇ ਤੁਹਾਡੇ ਚਪੜਾ ਫਿਰਦਾ ਵੇਖੀ, ਤੁਸੀਂ ਤਾਂ ਮਿਹਨਤਾਂ ਕਰਿਆ ਕਰੋਗੇ ਵੀ ਆ ਕੌਣ ਗਿਆ, ਤੁਹਾਨੂੰ ਅਜੇ ਇਹਦਾ ਪਤਾ ਹੀ ਨਹੀਂ ਕੌਣ ਆ।
ਹਾਂਜੀ। ਠੀਕ ਹੈ ਜੀ। ਆ ਕੌਣ? ਹਾਂਜੀ।
ਤੇ ਇੱਕ ਦਿਨ ਇੱਕ ਬੰਦੇ ਦਾ ਆਪਣੇ ਦੇ ਪੇਪਰ ਫੜ ਲਏ ਤੇ ਮੈਂ ਧੱਕੇ ਨਾਲ ਜਾ ਕੇ ਪਰਮਿਟ ਚੱਕ ਲਿਆ।
ਹੂੰ।
ਮੈਂ ਕਿਹਾ ਫੜਾ ਪਰਮਿਟ, ਮੈਂ ਕਿਹਾ ਐਂ ਕਿਵੇਂ ਚਲਾਨ ਕੱਟੇਗਾ ਤੂੰ ਸਾਡੇ ਹੁੰਦੇ ਐ। ਮੈਨੂੰ ਭੇਤ ਆ ਗਿਆ ਵੀ ਇਹ ਇੰਸਪੈਕਟਰ ਬਹਿੰਦੇ, ਆਰਟੀਓ ਤਾਂ ਹੈ ਨਹੀਂ, ਆਰਟੀਓ ਤੋਂ ਬਿਨਾਂ ਚਲਾਨ ਥੋੜੀ ਕਰ ਸਕਦਾ ਕੋਈ।
ਹੂੰ। ਹਾਂਜੀ ਹਾਂਜੀ।
ਮੈਂ ਕਿਹਾ ਮੈਂ ਤੇਰੀ ਵੀਡੀਓ ਬਣਾ ਕੇ ਪਾਉਂਗਾ ਵੀ ਇੰਸਪੈਕਟਰ ਨੇ ਸਾਡੀ ਗੱਡੀ ਦੇ ਕਾਗਜ਼ ਫੜੇ ਆ, ਆਰਟੀਓ ਦੇ ਇੱਥੇ ਆਫਿਸ ਤੇਰਾ ਹੀ ਕੰਮ ਆ ਹੈਂ, ਤੇਰਾ ਚਲਾਨ ਕੱਟਣ ਦਾ ਕੰਮ ਹੀ ਨਹੀਂ।
ਹੂੰ। ਠੀਕ ਆ, ਹਾਂਜੀ। ਸਹੀ ਗੱਲ ਹੈ ਜੀ।
ਉਹ ਡਰ ਗਈ, ਉਹ ਰਾਜਧਾਨੀ ਵਾਲੇ ਪੇਪਰ ਮੰਗੇ, ਉਹ ਤਾਂ ਉਹ ਕਹਿੰਦਾ ਯਾਰ ਆਹ ਲੈ ਪਰਮਿਟ ਇੱਕੋ ਹੀ ਆ ਮੇਰੇ ਕੋਲੇ, ਕਹਿੰਦਾ ਇਹ ਤਾਂ ਪੰਜਾਬ ਦਾ।
ਉਹ ਡਰ ਗਏ ਜੀ। ਇਹ ਤਾਂ ਪੰਜਾਬ ਦਾ।
ਉਹ ਕਹਿੰਦਾ ਫਿਰ ਯਾਰ ਤੇਰਾ ਸਰਦਾਰ ਲੈ ਗਿਆ। ਉਹ ਮੇਰੇ ਕੋਲੇ ਆ ਗਿਆ, ਕਹਿੰਦਾ ਸਰਦਾਰ ਜੀ ਆਪਨੇ ਪਰਮਿਟ ਮੇਰਾ ਦੇ ਦਿਆ ਗਾੜੀ ਵਾਲੇ ਕੋ।
ਹੂੰ।
ਮੈਂ ਉਹਨਾਂ ਨੂੰ ਫੋਨ ਮਾਰਿਆ, ਮੈਂ ਕੋਈ ਕਿੱਥੇ ਆ? ਇਹ ਕਹਿੰਦਾ ਹਜੇ ਆਹ ਵਪਾਰ ਕਰ ਲਿਆ, ਨੇੜੇ ਹੀ ਆ ਕਹਿੰਦਾ। ਮੈਂ ਕਿਹਾ ਪਰਮਿਟ ਦੇਖੋ ਕਿਹੜਾ, ਇੰਨਾ ਤਾਂ ਅਕਲ ਨੂੰ ਹੱਥ ਮਾਰ ਲਓ, ਤੁਹਾਨੂੰ ਆਪਦੀ ਫਾਈਲ ਦਾ ਨਹੀਂ ਪਤਾ।
ਹੂੰ। ਹੂੰ।
ਜਦੋਂ ਵੇਖਿਆ ਨੇ ਕਹਿੰਦਾ ਇਹ ਤਾਂ ਬਾਈ ਗਲਤ ਲਿਆਂਦਾ ਸੀ ਯਾਰ।
ਠੀਕ ਆ।
ਮੈਂ ਕਿਹਾ ਮੁੜੋ, ਫੇਰ ਬਦਲੇ ਬਦਲੀ ਕਰਕੇ ਦਿੱਤਾ, ਰਾਜਧਾਨੀ ਨੂੰ ਦਿੱਤਾ। ਉਦੋਂ ਡਰ ਗਏ ਬਾਈ, ਡਰ ਗਏ।
ਉਦੋਂ ਡਰ ਗਏ।
ਜਦੋਂ ਉਹਨਾਂ ਨੇ SDM ਆਇਆ ਬਾਬਾ, ਨਾਲ ਤਿੰਨ ਗੱਡੀਆਂ ਪੁਲਿਸ ਦੀਆਂ ਹਨਾ, ਥਾਣੇ ਵਾਲੇ, SDM, deputy, ਸਾਰੇ ਢਾਬੇ ਤੇ।
ਹਾਂਜੀ। ਹਾਂਜੀ।
ਕਹਿੰਦੇ ਵੀ Tari baba ਕਿੱਥੇ ਆ?
ਠੀਕ।
ਮੈਂ ਆਇਆ ਸਮਾਨ ਲੈਣ,
ਠੀਕ ਹੈ ਜੀ।
ਤੇ ਉਹ ਐਡਾ ਸ਼ੈਤਾਨ ਦੀ ਟੂਟੀ ਵੇਖਿਆ ਮੈਂ, ਜਿਹੜਾ ਬੰਦਾ ਸੀਗਾ ਜਿਹਦੇ ਕੋਲੇ ਮੈਂ ਹੋਟਲ ਕਰਿਆ ਸੀਗਾ, ਮੈਂ ਬੂਟਾ ਸਿੰਘ ਕਾ ਮੰਤਰੀ ਰਹਾ ਹੂੰ, ਮੈਂ ਫਲਾਨੇ ਦਾ ਪੀਏ ਰਹਾ ਹੂੰ, ਮੈਂ ਧਿਉਂਕੇ ਦਾ ਰਹਾ ਹੂੰ।
ਹਾਂਜੀ।
ਉਹ ਮਾੜੇ ਤੋਂ ਗੱਲ ਹੀ ਨਾ ਕਰੇ ਮੇਰੇ ਨਾਲ।
ਓਹੋ ਜੀ।
ਮੈਂ ਕਿਹਾ ਯਾਰ ਗੱਲ ਹੀ ਬਣ ਗਈ, ਐਡਾ ਤਕੜਾ ਬੰਦਾ ਮਿਲ ਗਿਆ ਆਪਾਂ ਨੂੰ।
ਹੂੰ।
ਉਹਦਾ ਬਾਅਦ ਚ ਪਤਾ ਲੱਗਿਆ ਵੀ ਇਹਦਾ ਲੀਰ ਆ, ਕੁੜੀ ਦਾ ਤਲਾਕ ਹੋਇਆ ਵਾ ਤੇ ਕੁੜੀ ਨੂੰ ਭੈਣ ਦਾ ਯਾਰ ਗਲਤ ਕਰੀ ਆਪਦੀ ਕੁੜੀ ਨਾਲ ਹੀ ਗਲਤ, ਸਕੀ ਧੀ ਨਾਲ।
<laughs> ਉਹ ਤੁਹਾਡੀ ਜੀ, ਐਡਾ ਮਾੜਾ।
ਮੈਂ ਕਿਹਾ ਤੇ ਗੋਲੀ ਮਾਰੋ ਇਹੋ ਜਿਹੇ ਬੰਦੇ ਤੇ। ਉਹਦੇ ਘਰ ਵਾਲੀ ਨੇ ਦੱਸਿਆ ਫਿਰ ਮੈਨੂੰ ਵਿਚਾਰੀ ਨੇ, ਕਹਿੰਦੀ ਬਾਬਾ ਜੀ ਇਸਕੇ ਉੱਪਰ ਭਰੋਸਾ ਮਤ ਕਰੋ, ਗਿਆ ਗੁਜ਼ਰਿਆ ਆਦਮੀ ਹੈ ਇਹ।
ਠੀਕ ਹੈ ਜੀ।
ਮੈਂ ਕਿਹਾ ਕਿਉਂ?
ਠੀਕ ਹੈ ਜੀ।
ਕਹਿੰਦੀ ਇਹ ਬੇਟੀ ਕੋ ਨਹੀਂ ਬਖਸ਼ਤਾ। ਮੈਂ ਕਿਹਾ ਹਾਂ, ਇਹ ਡੇਲੀ ਛੱਡਣ ਜਾਂਦਾ, ਬੇਟੀ ਉਹਦੀ ਪੜ੍ਹਾਉਂਦੀ ਸੀ ਸਰਕਾਰੀ, ਡੇਲੀ ਛੱਡਣ ਜਾਂਦਾ ਸੀ, ਡੇਲੀ ਲੈਣ ਜਾਂਦਾ ਸੀ ਯਾਰ ਆਪ।
ਹੂੰ। ਹੂੰ। ਠੀਕ ਆ।
ਠੀਕ ਹੈ, ਇੱਕ ਦੋ ਵਾਰੀ ਮੈਨੂੰ ਕਿਹਾ ਉਹਨੇ ਛੱਡ ਕੇ ਆਈ, ਕਹਿੰਦਾ ਬੇਟੀ ਕੋ।
ਹੂੰ।
ਬਾਅਦ 'ਚ ਮੈਨੂੰ ਪਤਾ ਲੱਗਿਆ ਵੀ ਇਹਦਾ ਬਾਪ ਬੇਟੀ ਰਹਿੰਦੇ ਹੀ ਇਕੱਠੇ ਆ।
ਉਹ ਤੁਹਾਡੀ।
ਉਹਦੀ ਮਾਂ ਕਹਿੰਦੀ ਮੈਂ ਨਾ ਤਾਂ ਪਈ ਹੁੰਨੀ ਆ ਬਾਹਰ ਲੈ ਕੇ ਕੁੜੀ ਨੂੰ ਅੰਦਰ ਪੈ ਜਾਂਦਾ ਇਹ ਸ਼ਰੇਆਮ।
ਸ਼ਰੇਆਮ ਹੀ ਜੀ।
ਕਹਿੰਦੀ ਮੈਂ ਕਿਹਾ ਬੰਦਾ ਕੋਈ। ਤੇ ਜਦੋਂ ਮੈਂ ਆਇਆ ਮੰਡੀ ਚੋਂ, ਢਾਬਾ ਸਾਡਾ ਖਾਲੀ, ਨਾ ਮੰਜਾ ਉੱਥੇ, ਨਾ ਕੋਈ ਡਰਾਈਵਰ ਉੱਥੇ, ਢਾਬਾ ਭਰਿਆ ਵਾ ਗੱਡੀਆਂ ਨਾਲ ਬਾਬਾ।
ਮਾਰਿਆ ਨਹੀਂ ਗਿਆ ਇਹਨਾਂ ਤੋਂ। ਹੂੰ। ਢਾਬਾ ਖਾਲੀ। ਹਾਂਜੀ।
ਮੈਂ ਕਿਹਾ ਸਾਲੇ ਸਾਰੇ ਹੀ ਲੈ ਗਈ ਪੁਲਿਸ ਜਾ ਕੇ ਯਾਰ, ਇੱਕ ਵੀ ਡਰਾਈਵਰ ਨਹੀਂ, ਕੁੱਕ ਨਹੀਂ, ਕੋਈ ਆਟਾ ਨਹੀਂ, ਕੁਛ ਨਹੀਂ ਇੱਥੇ ਤਾਂ, ਭੱਠੀ ਨਹੀਂ ਯਾਰ, ਕੋਈ ਗੱਲ ਹੀ ਨਹੀਂ।
ਹੂੰ। ਹੂੰ।
ਅੰਦਰ ਵੱਡਾ ਹਾਲ ਬਣਿਆ ਵਾ ਸੀ ਪਿੱਛੇ।
ਸਭ ਕੁਝ। ਹਾਂਜੀ।
ਜਦੋਂ ਮੈਂ ਅੰਦਰ ਗਿਆ ਤੇ ਸਾਰੇ ਡਰਾਈਵਰਾਂ ਨੂੰ ਉਹਦੇ 'ਚ ਬਿਠਾਈ ਬੈਠਾ ਤੇ ਉੱਥੇ ਰੋਟੀਆਂ ਲਾਈ ਜਾਣ। ਮੈਂ ਕਿਹਾ ਇੱਧਰ ਕਿੱਧਰ ਆ ਗਏ ਤੁਸੀਂ?
<laughs> ਹੂੰ।
ਅਰੇ ਐਸੇ ਹੀ ਲਿਆਇਆ ਅੰਦਰ ਮੈਂ, ਖੁੱਲਾ ਮਾਹੌਲ ਮੇ ਡਰਾਈਵरों को कोई बात नहीं, ਆਪਣੇ ਭਾਈ ਹੈ।
ਠੀਕ।
ਮੈਂ ਕਿਹਾ ਵੀ ਚੱਲ ਠੀਕ ਹੈ।
ਠੀਕ ਆ।
ਉਹਦਾ ਮੇਰਾ ਕਾਰੀਗਰ ਆ ਗਿਆ, ਮੈਨੂੰ ਕਹਿੰਦਾ ਕੋਈ ਗੱਲ ਹੈ, ਪੁਲਿਸ ਦੀਆਂ ਗੱਡੀਆਂ ਆਈਆਂ ਸੀ ਵਾਹਵਾ।
ਠੀਕ।
ਕਹਿੰਦਾ ਇਹ ਕਹਿੰਦਾ ਵੀ ਸਰਦਾਰ ਜੀ ਪਿੰਡ ਗਿਆ ਵਾ, ਕਹਿੰਦਾ ਇੰਨਾ ਤਾਂ ਮੈਂ ਸੁਣਿਆ ਵੀ ਸਰਦਾਰ ਜੀ ਗਾਉਂ ਆ, ਠੀਕ ਆ, ਤੈਨੂੰ ਪੁਲਿਸ ਭਾਲਦੀ ਆ, ਮੈਨੂੰ ਨਹੀਂ ਪਤਾ ਕਿਉਂ ਭਾਲਦੀ ਆ।
ਹਾਂਜੀ। ਠੀਕ ਹੈ ਜੀ। ਹੂੰ।
ਭਾਈ ਮੈਂ ਉਹੀ ਗੱਲ, ਜਦੋਂ ਪੁਲਿਸ ਵਾਲੇ ਉਹਦਾ ਮੁੜਿਆ ਏ, ਉਹਨਾਂ ਨੇ ਮੈਨੂੰ ਵੇਖ ਕੇ ਬਾਜ ਮਾਰੀ, ਮੈਨੂੰ ਕਹਿੰਦਾ ਇੱਧਰ ਆ ਤਾਰੀ ਬਾਬਾ।
ਹੂੰ।
ਉਦੋਂ ਨੂੰ ਦੋ ਗੱਡੀਆਂ ਵਾਲਿਆਂ ਨੇ, ਇੱਕ ਤਾਂ ਇੱਥੋਂ ਦੀ ਸੀਗੀ ਆਪਣਾ ਦੁੰਨੇ ਕਿਆਂ ਦੀ ਬਬਲੇ ਦੀ, ਉਹਨੇ ਕਹਿਤਾ ਉਹਨਾਂ ਨੂੰ, ਉਹ ਕਹਿੰਦੇ ਹਾਂ ਬਈ ਐਂਟਰੀ ਦੇ, ਕਹਿੰਦਾ ਤਾਰੀ ਬਾਬੇ ਦੀ ਗੱਡੀ ਆ।
ਹਾਂਜੀ। ਹੂੰ। ਹੂੰ।
ਉਹ ਕਹਿੰਦਾ ਆ ਜਾ ਥੱਲੇ, ਪਰਮਿਟ ਲਿਆ, ਤਾਰੀ ਬਾਬੇ ਨੂੰ ਤਾਂ ਭਾਲਦੇ ਆ ਅਸੀਂ, ਵੀ ਤੇਰਾ ਅੰਡਰਲੋਡ ਮਾਲ ਆ, ਤੂੰ 200-300 ਦੇ ਜਾ ਯਾਰ, ਹਨਾ, ਐਂਟਰੀ ਚੱਲਦੀ ਆ, ਦੇ ਕੇ ਲੰਘ ਜਾ, ਅੰਡਰਲੋਡ ਤੇ ਨਾਂ ਲਈ ਜਾਂਦਾ ਤੂੰ।
ਪਰਮ ਤੂੰ ਜਾ ਤੂੰ ਕੀ ਲੈਣਾ। ਸਹੀ ਗੱਲ ਆ।
ਇੱਕ ਨੇ ਮਗਰ ਹੋਰ ਲੈਤਾ ਨਾ, ਉਹਨੇ ਆਖਿਆ ਵੀ ਇਹਦੀ ਇੱਜ਼ਤ ਕਰਨ ਲੱਗਿਆ ਪਰਮਿਟ ਫੜ ਲਿਆ, ਵੀ ਕੋਈ ਇੱਜ਼ਤ ਕਰਨਗੇ ਇਹਦੀ ਸਪੈਸ਼ਲ ਵੀ ਬਾਬੇ ਦਾ ਬੰਦਾ।
ਹੂੰ।
ਉਹ ਕਹਿੰਦਾ ਹਮਾਰੀ ਵੀ ਤਾਰੀ ਬਾਬੇ ਕੀ। ਉਹ ਕਹਿੰਦਾ ਤੂੰ ਵੀ ਕਾਗਜ਼ ਲਿਆ।
ਹੂੰ।
ਉਹ ਕਹਿੰਦਾ ਨਹੀਂ ਜੀ ਮੇਰੀ ਬਾਬੇ ਕੀ ਤੋਂ ਨਹੀਂ ਆ। ਉਹ ਕਹਿੰਦਾ ਕਾਗਜ਼ ਲਿਆ, ਥਾਣੇ ਲੈ ਗਏ ਉਹਨਾਂ ਨੂੰ।
ਹੂੰ। ਦੋਨੇ ਹੀ ਅੜ ਗਏ।
ਹਾਂ, ਉਧਰੋਂ SDM ਆ ਗਿਆ ਮੇਰੇ ਕੋਲੇ ਗੱਡੀ ਲੈ ਕੇ। ਉਹਨੇ ਜਦੋਂ ਆ ਗਿਆ ਤੇ ਇਹ ਤਾਂ ਭੈਣ ਦਾ ਯਾਰ ਗਾਂਹ ਵਾਲੇ ਅੰਦਰ ਲੁੱਕ ਗਿਆ।
ਹਾਂਜੀ। ਇਹ ਜੀ।
ਹਾਂ, ਜਦੋਂ ਇਹ ਗਾਂਹ ਵਾਲੇ ਅੰਦਰ ਲੁੱਕ ਗਿਆ, ਮੈਂ ਕਿਹਾ ਤਾਂ ਗਲਤ ਕਰਤਾ ਯਾਰ ਇਹਨੇ, ਇਹ ਤਾਂ ਲੁਕ ਹੀ ਗਿਆ ਕੰਜਰ।
ਹਾਂਜੀ।
ਮੈਂ ਕਿਹਾ, ਮੈਂ ਭਰਾਵਾ ਉਹਦੇ ਕੋਲੇ ਆ ਗਿਆ, ਮੈਨੂੰ ਕਹਿੰਦਾ ਸਰਦਾਰ ਜੀ ਗੱਲ ਸੁਣ ਲਓ, ਰਹਿਣਾ ਰਾਜਸਥਾਨ 'ਚ?
ਹਾਂਜੀ। ਹਾਂਜੀ।
ਮੈਂ ਕਿਹਾ ਹਾਂਜੀ। ਕਹਿੰਦਾ ਤੇਰਾ ਭਾ ਫਲੋਦੀ ਕੋਲੇ ਦੋ ਹੋਟਲ ਆ ਨਾ?
ਹੂੰ।
ਮੈਂ ਕਿਹਾ ਹਾਂਜੀ। ਇੱਕ ਤੇਰਾ ਜੋਧਪੁਰ ਕੋਲੇ ਨਾ? ਮੈਂ ਕਿਹਾ ਹਾਂਜੀ।
ਠੀਕ ਹੈ ਜੀ।
ਸੋਹਲੇ ਕਹਿੰਦਾ? ਮੈਂ ਕਿਹਾ ਹਾਂਜੀ। ਤਿੰਨ ਹੈ ਜੀ।
ਹੂੰ।
ਕਹਿੰਦਾ ਤਿੰਨੇ ਬੰਦ ਹੋ ਜਾਣਗੇ ਕੱਲ੍ਹ ਨੂੰ।
ਕੱਲ੍ਹ ਨੂੰ ਕਹਿੰਦਾ।
ਹਾਂ, ਚੱਲ ਇਹਨੂੰ ਛੱਡ ਤੇ ਤੁਰ। ਮੈਨੂੰ ਗੱਡੀ 'ਚ ਬਿਠਾ ਕੇ ਲਿਆਏ ਗਾਂਹ।
ਹਾਂਜੀ।
ਮੈਂ ਕਿਹਾ ਵੀ ਮੇਰਾ ਸਮਾਨ ਆ ਉੱਥੇ ਲੱਖ ਰੁਪਈਏ ਦਾ। ਕਹਿੰਦਾ ਸਾਥੋਂ ਲੈ ਲਾ ਭਰਾਵਾ ਲੱਖ ਰੁਪਈਆ, ਜਾ, ਸਾਡੀ ਇੱਜ਼ਤ ਤੇ ਬਣੀ ਹੈ।
ਕਹਿੰਦੇ।
ਕਹਿੰਦਾ ਸਾਡੀਆਂ ਨੌਕਰੀਆਂ ਚਲੀਆਂ ਜਾਣਗੀਆਂ, ਮੁੱਖ ਮੰਤਰੀ ਦਾ ਆਰਡਰ ਹੈ ਵੀ ਇਹ ਬੰਦੇ ਨੂੰ ਐਟ ਟਾਈਮ ਕੱਢਿਆ ਜਾਵੇ।
ਓ ਹੋ ਹੋ।
ਕਹਿੰਦਾ ਅਫਸਰ ਜਿਹੜਾ ਕਹੇ ਉਹ ਮਿਲਾ ਦਿੰਨੇ ਆ ਤੈਨੂੰ, ਕੋਈ ਬੁਲਾਊ ਨਾ ਪੂਰੇ ਰਾਜਸਥਾਨ 'ਚ, ਤੇਰੇ ਢਾਬੇ ਤੇ ਰੇਡ ਨਾ ਹੋਊਗੀ ਤਿੰਨੇ ਢਾਬਿਆਂ ਤੇ, ਇਹ ਗਰੰਟੀ ਮੈਂ ਲੈਣਾ, ਆਹ ਛੱਡ ਦੇ ਬਸ।
ਹੂੰ। ਹੂੰ। ਆਹ ਛੱਡ ਦੇ।
ਮੈਂ ਕਿਹਾ ਠੀਕ ਆ ਜੀ, ਕੱਲ੍ਹ ਨੂੰ ਆਪਾਂ ਸਮਾਨ ਚੱਕ ਲਾਂਗੇ ਉਹਦਾ। ਉਹ ਨਹੀਂ, ਉਹ ਕਹਿੰਦਾ ਕੱਲ੍ਹ ਕਿੱਥੇ ਆਈ, ਹੁਣੇ ਚੱਲ ਜਾ ਤੂੰ।
ਹੁਣੇ ਚੱਲ।
ਮੈਂ ਕਿਹਾ ਮੇਰੀ ਗੱਡੀ?
ਠੀਕ।
ਕਹਿੰਦਾ ਉਹ ਲਈ ਆਉਂਦੇ ਆ ਪੁਲਿਸ ਵਾਲੇ ਮਗਰ ਮੇਰੇ, ਲਿਆਏ ਤੇਰੀ ਗੱਡੀ, ਕਹਿੰਦਾ ਤੇਰੇ ਕੱਪੜੇ ਵੀ ਚੱਕ ਲਏ।
ਠੀਕ ਹੈ ਜੀ।
ਮੈਂ ਕਿਹਾ ਤੁਸੀਂ ਕਿਵੇਂ ਲਿਆਏ?
ਕੱਪੜੇ ਵੀ ਚੱਕ ਲਏ।
ਕਹਿੰਦਾ ਤੇਰੇ ਨੌਕਰ ਨੂੰ ਕਹਿ ਕੇ ਲਿਆਏ ਅਸੀਂ।
ਠੀਕ ਹੈ ਜੀ।
ਕਾਰੀਗਰ ਨੇ ਕੱਪੜੇ, ਮੇਰਾ ਬੈਗ ਫੜਾਤਾ ਤੇ ਨਾਲ ਇੱਕ ਮੇਰਾ ਹੋਰ ਸੀ ਬੰਦਾ, ਉਹ ਵੀ ਵਿੱਚ ਬੈਠਾ ਆਵੇ ਪੁਲਿਸ ਵਾਲੇ ਦੇ ਨਾਲ ਹੀ।
ਹੂੰ।
ਕਹਿੰਦਾ ਮੈਂ ਵੀ ਜਾਣਾ। ਕਹਿੰਦਾ ਬਾਬਾ ਗਾਂਵ ਜਾਏਗਾ?
<laughs>
ਉਹ ਕਹਿੰਦੇ ਹਾਂ। ਕਹਿੰਦਾ ਫਿਰ ਮੇਰੇ ਕੋਲ ਵੀ ਲੈ ਚਲੋ ਯਾਰ। ਉਹ ਕਹਿੰਦੇ ਆ ਜਾ, ਚੱਕ ਕੱਪੜੇ, ਬਹਿ ਜਾ। ਜਦੋਂ ਲਿਆ ਗਏ ਟੂਲ ਟੈਕਸ ਤੇ ਰੁਕੇ ਭਰਾਵਾ, ਮੇਰੇ ਨਾਲ ਚਾਰ ਪੰਜ ਪੁਲਿਸ ਦੀਆਂ ਗੱਡੀਆਂ ਹਨਾ।
ਹਾਂਜੀ।
ਉੱਥੇ ਕਹਿੰਦੇ ਚਾਹ ਪੀਣੇ ਆ ਜਾਓ, ਕਹਿੰਦੇ ਬਾਬਾ ਜੀ ਕੋ ਚਾਹ ਪਿਲਾਤੇ ਹੈ। ਜਿਹੜਾ ਟਰੱਕ ਵਾਲਾ ਹਾਰਨ ਮਾਰੇ, ਮੈਂ ਠੀਕ ਆ ਠੀਕ ਆ।
ਅ ਅ
ਉਹਨੇ ਕਿਹਾ ਸਾਲਾ ਵੋਟਾਂ 'ਚ ਜਿੱਤ ਗਿਆ, ਇੰਨੀ ਫੋਰਸ, ਵੱਡੇ ਵੱਡੇ ਅਫਸਰ ਇਹਦੇ ਨਾਲ ਤਾਂ ਯਾਰ।
<laughs> ਇੰਨੀ ਫੋਰ। ਹਾਂ।
ਹੁਣ ਮੇਰੇ ਨਾਲ ਡਿਪਟੀ ਖੜਾ, SHO ਖੜਾ, SDM ਖੜਾ ਹਨਾ।
ਹਾਂਜੀ।
ਮੈਂ ਚੌੜਾ ਹੋਇਆ ਚਾਹ ਪੀਵਾਂ ਬਾਬਾ।
ਠੀਕ ਹੈ ਜੀ।
ਮੈਂ ਵੀ ਪੈਸਾ ਤਾਂ ਨਹੀਂ ਮੈਂ ਤੁਹਾਡੇ ਤੋਂ ਲੈ ਸਕਦਾ ਕੋਈ, ਤੁਹਾਡਾ ਕਰਕੇ ਮੈਂ ਸਮਾਨ ਛੱਡਿਆ।
ਹੂੰ।
ਸ਼ਾਬਾਸ਼, ਕਹਿੰਦੇ ਬਹੁਤ ਵਧੀਆ ਬਾਤ ਆ।
ਸਮਾਨ ਛੱਡਿਆ।
ਉਦੋਂ ਮੇਰੇ ਪਾਰਟਨਰ ਦਾ ਫੋਨ ਆ ਗਿਆ, ਉਹ ਕਹਿੰਦਾ ਆ ਜਾ ਯਾਰ ਭਾਈ, ਕਿਉਂ ਮਰਨਾ ਯਾਰ, ਨਾਲੇ ਸਾਨੂੰ ਮਰਾਈ ਜਾਂਦਾ ਯਾਰ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਐਸਐਸਪੀ ਸਾਹਿਬ ਦਾ ਫੋਨ ਆਇਆ ਯਾਰ ਐਸਐਚਓ ਨੂੰ ਵੀ ਜਦੋਂ ਹਰੀ ਝੰਡੀ ਦਿੱਤੀ ਹੈ, ਢਾਬੇ ਚੱਕ ਦਿਓ,
ਠੀਕ ਹੈ ਜੀ। ਠੀਕ ਹੈ ਜੀ।
ਚੱਲਣ ਨਹੀਂ ਦੇਣੇ।
ਠੀਕ ਹੈ ਜੀ।
ਫੇਰ ਨਿਬੜਿਆ ਭਰਾਵਾ, ਠੀਕ ਹੈ।
ਹੂੰ।
ਤੇ ਫੇਰ ਜਾ ਕੇ ਹੱਲ ਹੋਇਆ। ਮੈਂ ਉੱਥੋਂ ਆਦਾ ਪਿੰਡ ਆਇਆ, ਪਿੰਡ ਤੋਂ ਫਿਰ ਇਹ ਢਾਬਿਆਂ ਤੇ ਗਿਆ, ਫਿਰ ਗੱਡੀ ਛੱਡੀ ਮੇਰੀ ਉਹਨਾਂ ਨੇ, ਫਿਰ ਉਹ ਟਰੱਕ ਛਡਾਏ। ਮੈਂ ਕਿਹਾ ਸਾਲਿਓ ਮੇਰਾ ਨਾਂ ਕਾਹਤੋਂ ਲਿਆ ਤੁਸੀਂ? ਕਹਿੰਦਾ ਪੰਗਾ ਲੈ ਲਿਆ ਬਾਬਾ, ਗਲਤੀ ਹੋ ਗਈ।
ਗਲਤੀ ਹੋ ਗਈ।
ਹੈਂ? ਫੇਰ ਜਾ ਕੇ ਮੇਰੀ ਜਾਨ ਛੁੱਟੀ।
ਠੀਕ ਹੈ ਜੀ।
ਉਹ ਹੁਣ ਵੀ ਮੈਨੂੰ ਕਹਿੰਦਾ ਹੋਟਲ ਕਰਨ ਆ ਜਾ। ਮੈਂ ਕਿਹਾ ਦੇ ਕੇ ਡੂਢ ਹੱਥ ਬੰਨਿਆ, ਤੇਰੇ ਵਰਗਾ ਗਿਆ ਗੁਜ਼ਰਿਆ ਬੰਦਾ ਹੀ ਨਹੀਂ ਵੇਖਿਆ ਮੈਂ।
ਡੂੜ ਹੱਥ ਬੰਨਿਆ। ਠੀਕ ਹੈ ਜੀ।
ਠੀਕ ਆ ਨਾ? ਐਂ ਹੋਈ ਮੇਰੇ ਨਾਲ। ਬਾਕੀ ਕੱਲ ਨੂੰ ਦੱਸਦੇ ਆਪਾਂ, ਹਨਾ? ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।